ਤੁਹਾਨੂੰ ਇੱਕ ਐਸੇ ਪਿੰਡ ਤੋਂ ਜਾਣੂ ਕਰਵਾਉਣਾ ਹੈ ਜਿਹੜਾ ਬੇਸ਼ੱਕ ਛੋਟਾ ਪਿੰਡ ਹੈ, ਪਰ ਸਹੂਲਤਾਂ ਹਰ ਪ੍ਰਕਾਰ ਦੀਆਂ ਰੱਖਦਾ ਹੈ। ਐਸਾ ਪਿੰਡ ਜਿਸ ਦੀ ਵੋਟ ਬੇਸ਼ੱਕ ਬਾਰਾਂ ਸੌ ਦੇ ਕਰੀਬ ਹੈ, ਪਰ ਆਸ-ਪਾਸ ਦੇ ਪੰਜਾਹ ਤੋਂ ਵੀ ਜ਼ਿਆਦਾ ਪਿੰਡਾਂ ਨੂੰ ਇਹ ਸਹੂਲਤਾਂ ਮੁਹੱਈਆ ਕਰਵਾਉਂਦਾ ਹੈ। ਜੀ ਹਾਂ, ਬੜਾ ਸੋਹਣਾ ਪਿੰਡ ਹੈ, ਬੜਾ ਵਧੀਆ ਪਿੰਡ ਹੈ। ਮੈਂ ਗੱਲ ਕਰ ਰਿਹਾ ਪਿੰਡ ਖੁੜੰਜ, ਜ਼ਿਲ੍ਹਾ ਫਾਜ਼ਿਲਕਾ ਦੀ। ਜੀ ਹਾਂ, ਇਸ ਪਿੰਡ ਦੀ ਆਬਾਦੀ ਬੇਸ਼ੱਕ ਥੋੜੀ ਹੈ, ਬੇਸ਼ੱਕ ਬਾਰਾਂ ਸੌ ਦੇ ਕਰੀਬ ਇਸ ਪਿੰਡ ਦੀ ਵੋਟ ਹੈ, ਪਰ ਉਹ ਕਿਹੜੀ ਸਹੂਲਤ ਹੈ ਜਿਹੜੀ ਇਸ ਪਿੰਡ ਦੇ ਵਿੱਚ ਹੈ ਨਹੀਂ? ਵੀਡੀਓ ਪੂਰੀ ਦੇਖਿਓ, ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦਿਆਂਗੇ, ਵਧੀਆ ਤਰੀਕੇ ਨਾਲ ਸਮਝਾਵਾਂਗੇ। ਪਿੰਡ ਖੁੜੰਜ ਦੇ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਪਟਵਾਰਖਾਨਾ ਵੀ ਬਣਿਆ ਹੋਇਆ ਹੈ, ਡਾਕ ਘਰ ਵੀ ਮੌਜੂਦ ਹੈ, ਪਸ਼ੂ ਡਿਸਪੈਂਸਰੀ, ਪਸ਼ੂ ਹਸਪਤਾਲ ਵੀ ਮੌਜੂਦ ਹੈ, ਸਰਕਾਰੀ ਸਕੂਲ ਵੀ ਬਣਿਆ ਹੋਇਆ ਹੈ। ਪਿੰਡ ਖੁੜੰਜ ਦੇ ਵਿੱਚ ਧਰਮਸ਼ਾਲਾ ਦੇ ਨਾਲ ਸ੍ਰੀ ਗੁਰੂ ਰਵਿਦਾਸ ਜੀ ਦਾ ਅਸਥਾਨ ਵੀ ਸੁਸ਼ੋਭਿਤ ਹੈ, ਤਾਂ ਜਿਸ ਤੇ ਕਿ ਸਾਰੇ ਪਿੰਡ ਦੀ ਸ਼ਰਧਾ ਭਾਵਨਾ ਟਿਕੀ ਹੋਈ ਹੈ। ਪਿੰਡ ਦੇ ਵਿੱਚ ਜਿੰਨੇ ਵੀ ਧਾਰਮਿਕ ਸਥਾਨ ਨੇ, ਸਾਰਾ ਪਿੰਡ ਉਹਨਾਂ ਦਾ ਰਲ ਮਿਲ ਕੇ ਸਤਿਕਾਰ ਕਰਦਾ ਹੈ। ਹੋਰ ਗੱਲ ਕਰੀਏ ਤਾਂ ਇੱਕ ਬਾਬਾ ਖੇਤਰਪਾਲ ਜੀ ਦਾ ਜੰਡ ਵੀ ਸੁਸ਼ੋਭਿਤ ਹੈ, ਜਿਸ ਤੇ ਕਿ ਪਿੰਡ ਵਾਸੀਆਂ ਦੀ ਸ਼ਰਧਾ ਬਣੀ ਹੈ ਤੇ ਉਹ ਇੱਥੇ ਨਤਮਸਤਕ ਵੀ ਹੁੰਦੇ ਨੇ। ਖੇਡ ਪ੍ਰੇਮੀਆਂ ਦੇ ਲਈ ਪਿੰਡ ਦੇ ਵਿੱਚ ਬਹੁਤ ਵਧੀਆ ਤੇ ਵੱਡਾ ਸਟੇਡੀਅਮ ਵੀ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਤੁਸੀਂ ਪਿੰਡ ਦੇ ਵਿੱਚ ਲੱਗੀ ਹੋਈ ਜਿਮ ਦੇ ਵੀ ਜਿਹੜੇ ਸ਼ਾਟ ਨੇ ਉਹ ਸਕਰੀਨ ਤੇ ਦੇਖ ਰਹੇ ਹੋ। ਬਹੁਤ ਹੀ ਵਧੀਆ ਤਰੀਕੇ ਨਾਲ ਸਾਰਾ ਕੁਝ ਮੈਨੇਜ ਕੀਤਾ ਜਾਂਦਾ ਹੈ। ਹੈਲਥ ਐਂਡ ਵੈਲਨੈਸ ਸੈਂਟਰ ਘਰ ਵੀ ਇਸ ਪਿੰਡ ਦੇ ਵਿੱਚ ਬਣਿਆ ਹੋਇਆ ਹੈ। ਬੀਤੇ ਸੋਲਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਤੇਈਵਾਂ ਕਬੱਡੀ ਓਪਨ ਟੂਰਨਾਮੈਂਟ ਪਿੰਡ ਖੁੜੰਜ ਦੇ ਸਟੇਡੀਅਮ ਵਿੱਚ ਕਰਵਾਇਆ ਗਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ ਤੇ ਸੁਸਾਇਟੀ ਵੀ ਬਣੀ ਹੋਈ ਹੈ। ਸੁਸਾਇਟੀ ਬਾਰੇ ਥੋੜਾ ਤੁਹਾਨੂੰ ਡਿਟੇਲ 'ਚ ਦੱਸਾਂਗੇ। ਸੁਸਾਇਟੀ ਦੇ ਵਿੱਚ ਹਰ ਪ੍ਰਕਾਰ ਦੇ ਖੇਤੀਬਾੜੀ ਨਾਲ ਸੰਬੰਧਿਤ ਸੰਦ ਆ ਜਿਹੜੇ ਇੱਥੇ ਮਿਲ ਜਾਂਦੇ ਆ। ਹਰ ਪ੍ਰਕਾਰ ਦੀ ਫੈਸਿਲਿਟੀ ਇੱਥੇ ਬਣੀ ਹੋਈ ਹੈ। ਇਸ ਦੇ ਵਿੱਚ ਕੰਟੀਨ ਵੀ ਬਣੀ ਹੋਈ ਹੈ, ਜਿੱਥੋਂ ਪਿੰਡ ਦੇ ਲੋਕ ਸੌਦਾ, ਆਪਾਂ ਕਹਿ ਦਿੰਦੇ ਕਰਿਆਨਾ, ਰਾਸ਼ਨ ਖਰੀਦ ਸਕਦੇ ਆ। ਵੇਰਕਾ ਦਾ ਜਿਹੜਾ ਸੈਟਅਪ ਉਹ ਵੀ ਲੱਗਿਆ ਹੋਇਆ ਵਿੱਚ। ਮੈਂ ਕਹਿੰਦਾ ਵੀ ਹਰ ਪ੍ਰਕਾਰ ਦੀ ਜਿਹੜੀ ਸਹੂਲਤ ਹੈ ਉਹ ਸੁਸਾਇਟੀ ਦੇ ਵਿੱਚ ਬਣੀ ਹੋਈ ਹੈ, ਮਿਲ ਜਾਂਦੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਫੈਸਿਲਿਟੀ ਲੈਣੀ ਹੈ। ਬੜਾ ਸੋਹਣਾ ਕਹਿ ਲਓ ਇੱਕ ਪੰਚਾਇਤ ਘਰ ਬਣਿਆ ਹੋਇਆ ਹੈ, ਇੱਥੋਂ ਦੇ ਦਫ਼ਤਰ ਬਣੇ ਹੋਏ ਨੇ ਵੀ ਬਹੁਤ ਵਧੀਆ ਸੁਚੱਜੇ ਤੇ ਸੁਚਾਰੂ ਢੰਗ ਦੇ ਨਾਲ ਇਸ ਨੂੰ ਚਲਾਇਆ ਜਾਂਦਾ ਹੈ।
ਮਿਲਦੇ ਆਂ ਸਰਦਾਰ ਵੀਰ ਸਿੰਘ ਗਿੱਲ ਜੀ ਨੂੰ ਤੇ ਪੁੱਛਦੇ ਆਂ ਇਹਨਾਂ ਤੋਂ ਵੀ ਪਿੰਡ ਦੇ ਵਿੱਚ ਕਿਹੜੀ ਕਿਹੜੀ ਚੀਜ਼ ਆਪਾਂ ਨੂੰ ਮੁਹੱਈਆ ਜੀ ਇੱਥੇ।
ਇਹ ਸੋਸਾਇਟੀ ਦੇ ਵਿੱਚ ਸਾਨੂੰ ਤਾਂ ਇਉਂ ਲੱਗਦਾ ਵੀ ਕੋਈ ਇੱਥੇ ਕਮੀ ਰਹਿਣ ਹੀ ਨਹੀਂ ਦਿੱਤੀ। ਇਹ ਜਿੰਨੇ ਵੀ ਮਤਲਬ ਸਟਾਫ ਹੈ, ਜਿਹੜਾ ਸੈਕਟਰੀ ਸਾਹਿਬ ਹੈ ਰੇਸ਼ਮ ਸਿੰਘ, ਇਹ ਜਦੋਂ ਦਾ ਮਤਲਬ ਇਹਨਾਂ ਦੇ ਅੰਡਰ ਆਇਆ, ਇਹਨਾਂ ਨੇ ਕਿਸੇ ਮਤਲਬ ਸੰਦ ਦੀ ਜਾਂ ਕੋਈ ਹੋਰ ਕਮੀ ਰਹਿਣ ਹੀ ਨਹੀਂ ਦਿੱਤੀ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਪਹਿਲਾਂ ਕੁਛ ਨਹੀਂ ਜੀ, ਇਕੱਲੀ ਰੇਹ ਮਿਲਦੀ ਸੀਗੀ।
ਪਹਿਲਾਂ ਤਾਂ ਇਕੱਲੀ ਰੇਹ ਮਿਲਦੀ ਸੀਗੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹ ਕਿੰਨੇ ਚਿਰ ਤੋਂ ਜਿਹੜਾ ਆਪਾਂ ਨੂੰ ਸੰਦ ਸੰਦੇੜਾ ਸਾਰਾ ਮਿਲਦਾ ਹੈ? ਤੇ ਉਹ
ਇਹ ਮੇਰਾ ਖਿਆਲ ਦੋ ਹਜ਼ਾਰ ਤੇਰਾਂ ਤੇਰਾਂ ਤੋਂ ਲੈ ਕੇ, ਹਾਂਜੀ।
ਦੋ ਹਜ਼ਾਰ ਤੇਰਾਂ ਤੋਂ ਲੈ ਕੇ।
ਅਸੀਂ ਨਾ ਉਧਰ ਜਗਰਾਉਂ ਕੰਨੀ ਗਏ ਸੀ, ਇੱਕ ਸੋਸਾਇਟੀ ਵੇਖੀ ਸੀ, ਅਸੀਂ ਆਂਦੇ ਸੀ ਵੀ ਸੋਸਾਇਟੀ ਤਾਂ ਇਹ ਅੱਜ ਵੇਖੀਏ ਪੰਜਾਬ ਲੈਵਲ ਤੇ, ਪਰ ਉਹ ਸੋਸਾਇਟੀ ਵੇਖ ਕੇ ਜਦੋਂ ਇਹਨੇ ਆ ਕੇ ਕੰਮ ਕੀਤਾ ਤਾਂ ਸਾਨੂੰ ਉਹ ਸੋਸਾਇਟੀ ਵੀ ਭੁਲਾਤੀ ਇਹਨੇ।
ਠੀਕ ਹੈ ਜੀ। ਕਿਆ ਬਾਤਾਂ ਜੀ।
ਹਾਂਜੀ
ਤੇ ਜਿਹੜੇ ਆਪਣੇ ਕੋਲੇ ਟਰੈਕਟਰ ਹੈ ਜੀ ਇਹ, ਉਹ ਜਿਹੜੇ ਇਹ ਪਿੰਡ ਦੇ ਬੰਦੇ ਹੀ ਲੈ ਕੇ ਜਾ ਸਕਦਾ ਜਾਂ ਕੋਈ ਬਾਹਰਲੇ ਪਿੰਡ ਦਾ ਬੰਦਾ ਵੀ ਲੈ ਕੇ ਜਾਂਦਾ?
ਹਾਂਜੀ।
ਕਿਰਾਏ ਕਿਰਾਏ ਵਾਸਤੇ ਦਿੰਨੇ ਆ?
ਵੀ ਹਾਂ, ਕੋਈ ਵੀ ਲੋੜਵੰਦ ਆ ਜੇ ਉਸੇ ਨੂੰ ਮਿਲ ਜਾਂਦਾ ਜੀ। ਤਕਰੀਬਨ ਇੱਥੇ ਸਾਰੇ ਹੀ ਸੰਦ ਹੈ, ਮਤਲਬ ਤਿੰਨ ਚਾਰ ਤਾਂ ਸੁਪਰ ਸੀਡਰ ਹੀ ਹੋਣਗੇ, ਬਾਕੀ ਡੀਜ਼ਲ ਪੰਪ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ, ਕੋਈ ਵੀ ਰਾਹਗੀਰ ਪਵਾ ਲੇ ਮਤਲਬ ਇੱਥੋਂ,
ਵੀ ਮਤਲਬ ਕਿ ਹੁਣ ਜੇ ਕੋਈ ਚੀਜ਼ ਦੀ ਲੋੜ ਪੈਂਦੀ ਹੈ, ਬਾਹਰ ਨਹੀਂ ਜਾਣਾ ਪੈਂਦਾ ਗਾ।
ਨਹੀਂ ਨਹੀਂ ਜਾਣਾ ਪੈਂਦਾ ਜੀ।
ਤੇ ਇਹ ਜਿਹੜੀ ਆਪਣੀ ਸੁਸਾਇਟੀ ਬਣੀ ਹੈ, ਇਹ ਕਿੰਨੇ ਪਿੰਡਾਂ ਦੀ ਸਾਂਝੀ ਹੈ ਜੀ?
ਇਹ ਚਾਰ ਪਿੰਡਾਂ ਦੀ ਹੈ ਜੀ। ਤਾਰੇ ਵਾਲਾ ਖੜੰਜ ਪਿੰਡ ਤਾਂ ਹੈਗਾ ਹੀ ਹੈਗਾ। ਹਾਂਜੀ, ਤਾਰੇ ਵਾਲਾ, ਤੰਬੂ ਵਾਲਾ ਤੇ ਚੱਕ ਖੜੰਜ, ਕਾਨੇ ਵਾਲਾ ਵੀ ਕਹਿੰਦੇ ਆ।
ਹਾਂਜੀ ਹਾਂਜੀ ਜੀ। ਅੱਛਾ, ਕਾਨੇ ਵਾਲਾ ਵੀ ਕਹਿੰਦੇ, ਚੱਕ ਖੜੰਜ ਵੀ ਕਹਿੰਦੇ ਉਹਨੂੰ।
ਹਾਂਜੀ, ਚੱਕ ਖੜੰਜ ਆਈ। ਹਾਂਜੀ, ਚਾਰ ਪਿੰਡਾਂ ਦੀ ਸਾਂਝੀ।
ਚਾਰ ਪਿੰਡਾਂ ਦੀ ਸਾਂਝੀ ਹੈ ਤੇ ਹੈ ਇਸ ਖੜੰਜ ਪਿੰਡ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਠੀਕ,
ਇਹ ਥਾਂ ਵੀ ਤਕਰੀਬਨ ਸੁਸਾਇਟੀ ਨੂੰ ਸੰਧੂ ਪਰਿਵਾਰ ਨੇ ਹੀ ਦਿੱਤੀ ਸੀ ਤੇ ਬਾਕੀ ਰਹਿੰਦੀ ਖੁੰਦੀ ਜਿਹੜੀ ਕਸਰ ਹੈ ਉਹ ਕਾਕੇ ਜੈਹਰਤ ਨੇ, ਸੰਧੂ ਸਾਹਿਬ ਨੇ ਕੱਢੀ ਹੈ।
ਓਕੇ।
ਵੀ ਜੇ ਆਪਾਂ ਸਬਸਿਡੀਆਂ ਬਾਰੇ ਗੱਲ ਕਰੀਏ ਤੇ ਉਹ ਉਹਨਾਂ ਦੀ ਮਿਹਰਬਾਨੀ ਨਾਲ ਆਈਆਂ ਜਿੰਨੀਆਂ ਵੀ ਸਬਸਿਡੀ ਇੱਥੇ ਆਈ ਹੈ ਸੁਸਾਇਟੀ ਨੂੰ।
ਜਸਰਤ ਸਿੰਘ ਸੰਧੂ ਸਾਹਿਬ, ਠੀਕ ਆ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਹਾਂਜੀ, ਸੰਯੋਗ। ਹਾਂ, ਉਸ ਤੋਂ ਪਹਿਲਾਂ ਬਾਈ ਲਾਲੀ ਹੋਰਾਂ ਦਾ ਬਹੁਤ ਵੱਡਾ ਸੰਯੋਗ ਸੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਨਾਮ ਸਿੰਘ ਬਰਾੜ ਸਾਹਿਬ ਸਰਪੰਚ ਇਸ ਪਿੰਡ ਦੇ, ਖੜੰਜ ਪਿੰਡ ਦੇ, ਤੇ ਆਪਾਂ ਨੂੰ ਕੁਝ ਜਾਣਕਾਰੀ ਦੇਣਗੇ ਸੁਸਾਇਟੀ ਬਾਰੇ, ਹੈਨਾ?
ਇਹ ਕਰਿਆਨਾ ਸਟੋਰ ਬਣਾਇਆ ਆਪਣੇ ਪਿੰਡ ਸੁਸਾਇਟੀ ਦਾ ਜੀ।
ਅੱਛਾ,
ਹਰ ਇੱਕ ਕਰਿਆਨਾ ਜੋ ਵੀ ਮਰਜ਼ੀ ਲਓ, ਸ਼ੈਂਪੂ ਸ਼ੈਂਪੂ ਆ, ਕਲੀਨਿਕ ਹੋ ਗਿਆ, ਸਾਬਣ, ਬਿਸਕੁਟ, ਸਭ ਕੁਝ, ਖੰਡ।
ਤੇ ਇਹ ਆ ਜਿਹੜੀਆਂ ਖਾਲੀ ਪਈਆਂ ਪੇਟੀਆਂ ਕਿ ਸਮਾਨ ਸਮੂਨ ਚੜਨ ਵਾਲਾ ਪਿਆ ਹਜੇ?
ਇਹ ਸੀਮੈਂਟ ਚੈਨ ਨਾਲ ਆਈ ਜਾਂਦਾ ਸਟਾਕ।
ਠੀਕ ਹੈ।
ਤੇਰੀ ਵੀ ਵੇਰਕਾ ਦਾ ਬੂਥ ਵੀ ਵੈਸੇ ਬਾਹਰ ਲਾਇਆ ਹੋਇਆ, ਵੇਰਕਾ ਦਾ ਬੂਥ।
ਕਦੇ? ਅੱਛਾ, ਵੇਰਕਾ ਦਾ, ਠੀਕ ਹੈ।
ਹਾਂ
ਉੱਥੋਂ ਸਾਰਾ ਕੁਝ ਮਿਲਿਆ ਕਰਨਾ, ਵੇਰਕਾ ਵਾਲਾ ਵੀ
ਹਾਂ, ਬਸ ਉਹ ਵੀ ਸਮਾਨ ਆਈ ਜਾਂਦਾ ਹੌਲੀ ਹੌਲੀ ਸਾਰਾ ਵੀ। ਇਹ ਵੇਖੋ ਤੁਸੀਂ ਸਾਰੇ ਟਰੈਕਟਰ ਤੋਂ ਲੈ- ਚਾਰ ਟਰੈਕਟਰ ਆ, ਇੱਕ ਅੱਜ ਲੋਡਰ ਬਣ ਕੇ ਵੀ ਆਈ ਜਾਂਦਾ।
ਜੀ। ਠੀਕ ਹੈ,
ਹਾਂ, ਆ ਨਵਾਂ ਸੁਹਾਗਾ ਪਹੁੰਚ ਗਿਆ ਸੀਗਾ।
ਠੀਕ ਹੈ ਬਾਈ ਜੀ,
ਦੋ ਕੰਪਿਊਟਰ ਕਰਾਏ ਆ, ਇੱਕ ਚੱਲੀ ਜਾਂਦਾ, ਇੱਕ ਆ ਵਾਲਾ।
ਠੀਕ ਹੈ,
ਟੋਟਲ ਸੰਦ ਹੀ ਆ ਸਾਰੇ। ਹਾਂ, ਤਿੰਨ ਤੂੜੀ ਦੀਆਂ ਮਸ਼ੀਨਾਂ।
ਠੀਕ ਹੈ।
ਪਾਰਟੀ ਵਾਈਜ਼ ਤੋਂ ਵੀ ਵੈਸੇ ਉਹ ਵੱਖਰੀ ਚੀਜ਼ ਆ ਵੀ ਇਹ ਨਹੀਂ ਵੀ ਕੋਈ ਪਾਰਟੀ ਉਹ ਬਣੀ ਵੀ ਉਹ ਉਹਨੂੰ ਮਿਲਣਗੇ ਜਿਵੇਂ ਕਰਨ ਕੋਈ ਨਹੀਂ।
ਇਹ ਲਹਿਦਾ ਕੱਢ ਕੇ ਰੱਖਿਆ ਹੈ।
ਹਾਂ
ਅੱਛਾ, ਇਹ ਨਵਾਂ ਆਇਆ।
ਹੂੰ, ਆ ਨਵਾਂ ਹੀ ਆਇਆ ਲੋਡਰ ਆਈ ਜਾਂਦਾ।
ਹਾਂ, ਲੋਡਰ ਆਈ ਜਾਂਦਾ
ਠੀਕ ਹੈ।
ਬਣੇ ਸੰਤੋਖ ਦਾ।
ਆ ਬਾਈ ਟੂਲ ਟਾਲ ਵੀ ਲਾਤਾ ਯਾਰ ਇਹ ਤਾਂ ਪੂਰਾ ਹੈ।
ਸੰਤੋਖ ਤੋਂ। ਤਕਰੀਬਨ ਸਾਡੇ ਚਾਲੀ ਪਰਸੈਂਟ ਸੰਦ ਪੰਜਾਹ ਹੀ ਹੋਣੇ, ਮੈਂ ਸੰਤੋਖ ਤੋਂ ਹੀ ਆਏ ਆ ਸਾਰੇ।
ਹਾਂ ਹਾਂ, ਉਹ ਪੰਜਾਬ ਐਗਰੋਟੈਕ ਹੋ ਗਿਆ, ਸੰਤੋਖ ਹੋ ਗਿਆ।
ਪਹਿਲਾਂ ਸਟਾਰਟਿੰਗ ਉਹਨਾਂ ਤੋਂ ਹੋਈ ਸੀਗੀ। ਹਾਂ ਹਾਂ, ਜੈਤੋ ਵਾਲਾ ਸੰਤੋਖ ਉਹ ਤੋਂ ਆਏ ਆ।
ਹਾਂ, ਜੈਤੋ ਵਾਲਾ ਸੰਤੋਖ ਸ਼ੁਰੂਆਤ ਉੱਥੋਂ ਹੀ ਸੀ, ਜੋ ਜੈਤੋ ਵਾਲੇ ਸੰਤੋਖ ਦਾ ਆਪਾਂ।
ਹਾਂ, ਦੋ ਹਜ਼ਾਰ ਤੇਰਾਂ ਚ
ਠੀਕ ਹੈ ਬਾਈ ਜੀ, ਠੀਕ ਹੈ,
ਹਾਂ, ਉਸ ਤੋਂ ਬਾਅਦ ਨਿਊ ਸੰਦ ਫਿਰ ਨਿਊ ਪੰਜਾਬ ਐਗਰੋਟੈਕ ਹੋ ਗਈ।
ਠੀਕ ਹੈ।
ਸਰਵਿਸ ਸਟੇਸ਼ਨ ਵੀ ਬਣਾਤਾ ਸੀ ਇੱਥੇ ਹੀ।
ਅੱਛਾ,
ਹਾਂ,
ਇਹ ਦੂਜਾ ਪਾਣੀ ਦਾ, ਟੂਟੀ ਦਾ, ਕੱਸੀ ਦਾ ਪਾਣੀ।
ਕੱਸੀ ਦਾ ਪਾਣੀ ਆਉਂਦਾ।
ਇਹ ਮਤਲਬ ਕਿ ਜਿਹੜਾ ਸਰਵਿਸ ਸਟੇਸ਼ਨ ਬਣਿਆ ਇਹ ਆਪਣੇ ਸੰਦ ਸੰਦੇੜਿਆਂ ਵਾਸਤੇ ਕਿ ਹੋਰ ਵੀ ਕੋਈ?
ਨਹੀਂ ਨਹੀਂ, ਹੋਰ ਵੀ ਜਿਹੜਾ ਮਰਜ਼ੀ ਧੋ ਕੇ ਲੈ ਜਾਂਦਾ ਇੱਥੇ ਆਪ ਹੀ।
ਅੱਛਾ
ਰੇਟ ਜਾਇਜ਼ ਜਾਇਜ਼ ਰੇਟ ਰੱਖਿਆ ਵੀ ਜਮਾਂ ਜਾਇਜ਼ ਰੇਟ।
ਇਹ ਇਹ ਫ੍ਰੀ ਵੱਲੋਂ ਫ੍ਰੀ ਸੇਵਾ ਹੀ ਆ। ਹਾਂ, ਹਜੇ ਰੱਖਿਆ ਨਹੀਂ ਰੇਟ ਉਹ, ਵੈਸੇ ਆਪ ਹੀ ਧੋ ਕੇ ਲੈ ਜਾਂਦਾ। ਕੋਈ ਮੁੰਡਾ ਹੁੰਦਾ ਨਹੀਂ ਕਈ ਵਾਰੀ, ਪਰ ਆਪ ਹੀ ਧੋ ਲੈਂਦੇ।
ਅੱਛਾ ਅੱਛਾ,
ਜੇ ਆਪ ਧੋ ਲੈਂਦਾ, ਆਪ ਧੋ ਲੇ ਬੰਦਾ।
ਠੀਕ ਆ ਬਾਈ ਜੀ।
ਆਹ ਪੈਟਰੋਲ ਪੰਪ ਤੁਸੀਂ,
ਤੇ ਇਹ ਪੈਟਰੋਲ ਪੰਪ ਆ ਕਿ ਡੀਜ਼ਲ ਪੰਪ ਆ ਜੀ?
ਇਹ ਡੀਜ਼ਲ ਪੰਪ ਆ ਜੀ, ਪੈਟਰੋਲ ਪੰਪ ਨਹੀਂ ਗਾ।
ਡੀ ਅੱਛਾ, ਡੀਜ਼ਲ ਪੈਂਦਾ ਬਾਈ।
ਹਾਂ, ਡੀਜ਼ਲ ਪੈਂਦਾ।
ਪਾ ਕੇ ਵਿਖਾਓ ਯਾਰ, ਕਿਤੇ ਉਹੀ ਤਾਂ ਨੀ ਲਾਈ ਬੈਠੇ ਮਸ਼ੀਨ।
ਹੂੰ ਹਾਂ ਹੂੰ
ਚੱਲਦਾ ਯਾਰ ਕੰਮ, ਬੰਦੇ ਸਿਆਣੇ ਆਪਦੇ ਵਾਲੇ ਚ ਪਾਉਂਦੇ ਆ।
ਹਾਂ
ਅੱਛਾ, ਬਾਹਰਲਾ ਬੰਦਾ ਵੀ ਮਤਲਬ ਕਿ ਤੇਲ ਪਵਾ ਸਕਦਾ ਇੱਥੋਂ।
ਹੂੰ।
ਠੀਕ ਹੈ।
ਗੁਰੂ ਘਰ ਰਵਿਦਾਸ ਬਾਬੇ ਦਾ ਮੰਦਿਰ ਬਣਿਆ ਹੋਇਆ, ਉਹ ਬਾਹਰਲੇ ਪਾਸੇ ਬਣਿਆ ਪਿੰਡ ਵੜਨ ਸਾਰ ਹੀ, ਉੱਥੇ ਹੀ ਧਰਮਸ਼ਾਲਾ ਬਣੀ ਹੋਈ।
ਅੱਛਾ ਜੀ, ਠੀਕ ਹੈ। ਸਾਰੇ ਪਿੰਡ ਦਾ ਏਕਾ ਵਧ ਗਿਆ।
ਪੂਰਾ ਵਧੀਆ ਇੱਕ ਆ ਸਾਰੇ ਪਿੰਡ ਦਾ ਜੀ।
ਠੀਕ ਹੈ ਜੀ। ਆਹ ਟਰੈਕਟਰਾਂ ਦਾ ਕੰਮ ਹੈ ਜਾਂ ਮਸ਼ੀਨਾਂ, ਕੋਈ ਵੀ ਚੀਜ਼ ਹੈ, ਜਿਹੜੇ ਬੰਦੇ ਲੈਣ ਆਉਂਦੇ ਆ ਉਹਨਾਂ ਤੋਂ ਆਪਾਂ ਕੀ ਪ੍ਰੂਫ ਲੈਂਦੇ ਆ?
ਉਹਨਾਂ ਦਾ ਬਰਾੜ ਸਾਹਿਬ ਇਸ ਤਰ੍ਹਾਂ ਵੀ ਜਿਹੜਾ ਵੀ ਆਪਣਾ ਟਰੈਕਟਰ ਦੀ ਡਿਮਾਂਡ ਕਰਦਾ, ਪਹਿਲਾਂ ਬੁਕਿੰਗ ਕਰਦੇ ਆ, ਰਜਿਸਟਰ ਲੱਗਾ ਵੱਖਰਾ, ਠੀਕ ਆ।
ਹਾਂ, ਬੁਕਿੰਗ ਕਰਦੇ ਆ। ਹੂੰ ਜੀ।
ਉਸ ਤੋਂ ਬਾਅਦ ਉਹਨਾਂ ਨੂੰ ਜਿਵੇਂ ਜਿਵੇਂ ਡਿਮਾਂਡ ਹੁੰਦੀ, ਜਿਵੇਂ ਪਹਿਲਾਂ ਆਓ ਪਹਿਲਾਂ ਪਾਓ, ਅਸੀਂ ਉਹੀ ਰੱਖਿਆ।
ਹੂੰ ਜੀ।
ਜਿਵੇਂ ਕੋਈ ਡਿਮਾਂਡ ਦਿੰਦਾ ਵੀ ਸਾਨੂੰ ਕੱਲ੍ਹ ਨੂੰ ਕਿਰਾਇਆ ਚਾਹੀਦਾ ਜਾਂ ਸੰਦ ਚਾਹੀਦਾ, ਉਵੇਂ ਸਾਰੇ ਲਿਖਦੇ।
ਹੂੰ
ਸਾਡਾ ਸਟਾਫ ਬਹੁਤ ਵਧੀਆ, ਸਾਰੇ ਮਿਹਨਤੀ ਆ।
ਹੂੰ ਹੂੰ ਵੀ ਮੌਕੇ ਤੇ ਚੀਜ਼ ਨਹੀਂ ਮਿਲਦੀ
ਉਹ ਸਾਰੇ ਮੌਕੇ 'ਤੇ ਮਿਲ ਸਕਦੀ ਜੇ ਪਈ ਹੈ ਤਾਂ।
ਜੇ ਪਈ ਹੈ ਤਾਂ ਮੌਕੇ
ਹਾਂ, ਆਪਣੇ ਕੋਲ ਚੀਜ਼ਾਂ ਇਹੋ ਜਿਹੀਆਂ ਨਾ ਵੀ ਸੰਦ ਹੀ ਨੇ ਪੰਜ ਪੰਜ ਹਰੇਕ ਪ੍ਰਕਾਰ ਦੇ ਆ, ਵੀ ਬੰਦਾ ਖਾਲੀ ਨਹੀਂ ਕੋਈ ਜਾਂਦਾ।
ਜੀ। ਜੀ।
ਵੀ ਇਹ ਨਹੀਂ ਵੀ ਇੱਕ ਡਰਿੱਲ ਆ ਜਾਂ ਇੱਕ ਰੋਟਾਵੇਟਰ ਆ, ਇੱਕ ਟਰੈਕਟਰ ਆ, ਉਹ ਨਹੀਂ ਕੰਮ। ਇੱਥੇ ਵੀ ਪੰਜ ਸੱਤ ਮੈਂਬਰ ਇਕੱਠੇ ਹੋ ਜਾਣ ਤਾਂ ਵੀ ਇੱਥੇ ਖਾਲੀ ਨਹੀਂ ਕੋਈ ਜਾਂਦਾ ਗਾ।
ਜਿਹੜੇ ਬਾਈ ਜੀ ਮੰਨ ਕੇ ਚੱਲੋ ਵੀ ਚਾਰ ਪਿੰਡਾਂ ਦੀ ਸੁਸਾਇਟੀ ਸਾਂਝੀ ਹੈ, ਉਹ ਚਾਰਾਂ ਪਿੰਡਾਂ ਵਾਲੇ ਵਰਤ ਸਕਦੇ ਆ ਜਾਂ ਹੋਰ ਨਵੇਂ ਪਿੰਡ ਦਾ ਵੀ ਕੋਈ ਦੂਰ ਵਾਲੇ ਵੀ, ਉਹਦਾ ਏਰੀਆ ਕਿੱਥੋਂ ਤੱਕ ਹੋਣਾ ਚਾਹੀਦਾ ਜਾਂ ਕਿਵੇਂ?
ਹਾਂਜੀ, ਇਹ ਪਹਿਲਾਂ ਮੈਂਬਰ ਨੂੰ ਆਪਣੀ ਪਹਿਲ ਆ, ਸੁਸਾਇਟੀ ਦੇ ਮੈਂਬਰ ਜਿਹੜੇ, ਜੇ ਉਹਨਾਂ ਤੋਂ ਆਪਣਾ ਸੰਦ ਵਾਧੂ ਆ ਪਿਆ ਫਿਰ ਆਪਾਂ ਐਕਸਟਰਾ ਦੇ ਸਕਦੇ ਹਾਂ, ਵੈਸੇ ਨਹੀਂ।
ਜੀ।
ਜ਼ਿੰਮੇਵਾਰੀ ਲੈਣੀ ਉਸ ਪਿੰਡ ਦੀ, ਜਿਹੜਾ ਸਾਡੀ ਜਾਣ ਪਛਾਣ ਵਾਲਾ ਬੰਦਾ ਵੀ ਉਹਦੀ ਸਾਨੂੰ ਪ੍ਰੂਫ ਦੇ, ਉਹ ਤੋਂ ਫੋਨ ਕਰਾ ਸਰਪੰਚ ਦਾ, ਕਿਸੇ ਹਾਂ ਮੋਹਤਬਾਰ ਬੰਦੇ ਦਾ, ਜਿਹੜਾ ਸਾਨੂੰ ਸਾਨੂੰ ਅਸੀਂ ਜਾਣਦੇ ਹੋਵੇ ਜਿਸ ਬੰਦੇ ਨੂੰ।
ਸਰਪੰਚ ਦਾ ਜਾਂ ਕਿਸੇ ਮੋਹਤਬਾਰ ਬੰਦੇ ਦਾ। ਓਕੇ
ਵੈਸੇ ਨਹੀਂ, ਵੈਸੇ ਹਰੇਕ ਤੋਂ ਸਾਨੂੰ ਸੰਦ ਲੈ ਕੇ ਤੇ ਫਿਰ ਸਾਨੂੰ ਕੀ ਪਤਾ ਲੱਗੂ। ਉਸ ਜਿਹੜਾ ਸਾਡੇ ਮੈਂਬਰ ਹੀ ਪ੍ਰੂਫ ਦਿੰਦੇ ਉਹਨਾਂ ਦਾ ਵੀ ਇਹ ਸਾਡੇ ਵੀ ਸਾਡੀ ਜ਼ਿੰਮੇਵਾਰੀ ਹੈ। ਅਸੀਂ ਮੈਂਬਰ ਤੋਂ ਲੈਣੇ ਆਪਦੇ ਸੁਸਾਇਟੀ ਮੈਂਬਰ ਤੋਂ ਵੀ ਤੁਹਾਨੂੰ ਸੰਦ ਦੇਣਾ, ਤੁਸੀਂ ਕਹਾਂ ਦਿਓ ਜਾਂ ਨਾ ਦਿਓ ਤੁਹਾਡੀ ਮਰਜ਼ੀ ਹੈ, ਅਸੀਂ ਤੁਹਾਨੂੰ ਦੇ ਰਹੇ ਹਾਂ।
ਓਕੇ, ਠੀਕ ਹੈ। ਹੂੰ
ਅਸੀਂ ਅਸੀਂ ਲਿਆ ਸੀ ਦੋ ਹਜ਼ਾਰ ਤੇਰਾਂ ਚ ਇੱਕ ਟਰੈਕਟਰ।
ਅੱਛਾ ਜੀ।
ਉਦੋਂ ਚਾਚਾ ਵੀਰ ਸਿੰਘ ਸੀਗਾ, ਅਸੀਂ ਸਾਰੇ ਨਾ ਉੱਥੇ ਵੇਖਣ ਗਏ ਸੀਗੇ। ਇੱਕ ਸੁਸਾਇਟੀ ਸੀਗੀ ਲੁਧਿਆਣੇ ਸਾਈਡ ਤੇ, ਉਦੋਂ ਉਦੋਂ ਅਸੀਂ ਵੇਖਣਗੇ ਵੀ ਸਾਡੀ ਸੋਸਾਇਟੀ ਵੀ ਇਸ ਤਰ੍ਹਾਂ ਬਣ ਜੂਗੀ, ਪਰ ਨਹੀਂ।
ਹਾਂਜੀ। ਜੀ।
ਫਿਰ ਅਸੀਂ ਉਹ ਹੁਣ ਪੁੱਛ ਲਓ, ਭਾਵੇਂ ਚਾਚਾ ਵੀਰ ਸਿੰਘ ਬੈਠਾ, ਜਿਹੜੇ ਮੈਂਬਰ ਗਏ ਸੀਗੇ, ਹੁਣ ਉਦੋਂ ਟੌਪ ਤੇ ਆਪਣੀ ਸੋਸਾਇਟੀ ਵੈਸੇ।
ਹਾਂਜੀ। ਹਾਂਜੀ ਜੀ।
ਹਾਂ, ਡੀਜ਼ਲ ਪੰਪ ਆ, ਸਰਵਿਸ ਸਟੇਸ਼ਨ ਆ, ਹਰੇਕ ਸਹੂਲਤ ਆ, ਏਟੀਐਮ ਕਾਰਡ, ਆਪਣੇ ਏਟੀਐਮ ਰਾਹੀਂ ਵੀ ਆਪਾਂ ਪੈਸੇ ਕੱਢ ਇੱਥੇ ਕੱਢਦੇ ਮੈਂਬਰ ਦੇ, ਚੌਵੀ ਘੰਟੇ ਜਦੋਂ ਮਰਜ਼ੀ ਕਢਵਾ ਸਕਦੇ ਆ, ਏਟੀਐਮ ਲੱਗਿਆ।
ਅੱਛਾ ਅੱਛਾ, ਏਟੀਐਮ ਵੀ ਲੱਗਿਆ ਹੈ?
ਜਿਵੇਂ ਅੱਜ ਅਸੀਂ ਨਵਾਂ ਹੀ ਆ ਰਿਹਾ ਆ, ਦਸ ਪੰਦਰਾਂ ਮਿੰਟ ਤੱਕ ਲੋਡਰ ਬਣਾਇਆ ਨਵਾਂ ਅਸੀਂ।
ਅੱਛਾ,
ਉਹ ਮੈਂਬਰ ਦੀ ਡਿਮਾਂਡ ਸੀ ਆਪਾਂ ਨੂੰ ਵੀ ਸਾਨੂੰ ਆਹ ਸੰਦ ਜ਼ਰੂਰ ਚਾਹੀਦਾ ਸੀ, ਉਹ ਹਫ਼ਤੇ ਦੇ ਵਿੱਚ ਵਿੱਚ ਲੈ ਜਾਂਦਾ ਉਹ।
ਠੀਕ ਹੈ।
ਹਾਂਜੀ, ਜੋ ਵੀ ਮੈਂਬਰ ਡਿਮਾਂਡ ਕਰਦੇ ਨੇ ਆਪਣੇ ਸਾਈਡ ਦੇ, ਜੋ ਵੀ ਸਾਨੂੰ ਸੰਦ ਚਾਹੀਦਾ, ਅਸੀਂ ਮਹਿਕਮੇ ਤੋਂ ਮਨਜ਼ੂਰੀ ਲੈ ਕੇ ਉਹ ਸੰਦ ਇਹਨਾਂ ਨੂੰ ਮੁਹੱਈਆ ਕਰਵਾ ਦਿੰਦੇ ਹਾਂ।
ਹਾਂਜੀ ਜੀ।
ਸਰਦਾਰ ਜੈਸਰ ਸਿੰਘ ਤੁਸੀਂ ਸੋਸਾਇਟੀ ਦੇ ਪ੍ਰਧਾਨ ਰਹੇ ਇੱਥੇ ਦੋ ਤਿੰਨ ਪਲਾਨ, ਜੋ ਵੀ ਡੀਜ਼ਲ ਪੰਪ ਲਵਾਇਆ, ਸਾਨੂੰ ਜੋ ਵੀ ਦਿੱਕਤਾਂ ਪਈਆਂ ਤੇ ਉਹਨਾਂ ਨੇ ਸਾਨੂੰ ਸਾਰੀਆਂ ਆਪਣੇ ਕਈਆਂ ਠੀਕ ਕੀਤੀਆਂ ਕਰਵਾਈਆਂ ਵੀ ਇੱਥੇ ਆਪਾਂ ਨੂੰ ਆਹ ਚੀਜ਼ ਚਾਹੀਦੀ, ਇੱਥੋਂ ਐਂ ਚਾਹੀਦੀ ਹੈ।
ਹਾਂਜੀ ਹਾਂਜੀ।
ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ।
ਚਲੋ, ਇਹ ਤਾਂ ਅਸੀਂ ਆਪਣੀਆਂ ਸੁਸਾਇਟੀ ਬਾਰੇ ਗੱਲਾਂ ਬਾਈ ਜੀ, ਤੇ ਬਾਕੀ ਹੋਰ ਪਿੰਡ ਦੇ ਵਿੱਚ ਮਤਲਬ ਕਿ ਕੋਈ ਚੀਜ਼ ਐਸੀ ਨਹੀਂ ਵੀ ਜਿਹੜੀ ਨਾ ਹੋਊਗੀ, ਹਨਾ?
ਹਾਂਜੀ, ਹਾਂ ਹਾਂ, ਵਧੀਆ।
ਵੈਸੇ ਵੀ ਚਲੋ, ਬਾਕੀ ਵੇ ਸਰਪੰਚ ਸਾਹਿਬ ਨੇ ਦੱਸਤਾ, ਪਰ ਤੁਹਾਡੇ ਵੀ, ਤੁਸੀਂ ਵੀ ਇਸ ਪਿੰਡ ਦੇ ਜੰਮ ਵਾਲਾ ਤੁਹਾਨੂੰ।
ਹਾਂ, ਵੀ ਇੱਥੇ ਅਸੀਂ ਪਾਰਟੀ ਬਾਜੀ ਕੋਈ ਨਹੀਂ ਰੱਖੀ ਸੋਸਾਇਟੀ 'ਚ, ਜੋ ਵੀ ਬੰਦਾ ਪਹਿਲਾਂ ਆਵੇ, ਵਧੀਆ ਉਹਦਾ ਰਿਕਾਰਡ ਆ, ਕੋਈ ਡਿਫਾਲਟਰ ਨਾ ਹੋਵੇ, ਤਾਂ ਉਹਨੂੰ ਅਸੀਂ ਕਿਤੇ ਵੀ ਨਹੀਂ ਮੋੜਿਆ ਕਿਸੇ ਚੀਜ਼।
ਹਾਂਜੀ ਹਾਂਜੀ। ਕਿਸੇ ਪਾਰਟੀ ਦਾ ਮਰਜ਼ੀ ਹੋਵੇ, ਕਿਸੇ ਨੂੰ ਕੋਈ ਨਾ ਨਹੀਂ।
ਹਾਂ, ਨਾ ਨਾ ਨਾ, ਉਹ ਨਾ ਉਹ ਨਹੀਂ ਹੈ।
ਬਹੁਤ ਵਧੀਆ ਗੱਲ ਆ ਬਾਈ
ਹਾਂ, ਉਹ ਹਾਂਜੀ।
ਸੁਸਾਇਟੀ ਦੇ ਗੇਟ ਦੇ ਬਿਲਕੁਲ ਨਾਲ ਹੀ ਬਾਹਰਲੇ ਪਾਸੇ ਵਰਕਸ਼ਾਪ ਬਣੀ ਹੋਈ ਹੈ, ਜਿੱਥੇ ਕਿ ਖੇਤੀਬਾੜੀ ਸੰਦਾਂ ਦੀ ਜਿਹੜੀ ਟੁੱਟ ਭੱਜ ਹੁੰਦੀ ਹੈ, ਉਹਨਾਂ ਦੀ ਰਿਪੇਅਰ ਕੀਤੀ ਜਾਂਦੀ ਹੈ ਤੇ ਨਵੇਂ ਸੰਦ ਵੀ ਤਿਆਰ ਕੀਤੇ ਜਾਂਦੇ ਨੇ। ਮਿਲੋ, ਇਹ ਹਨ ਰਾਜਾ ਸਿੰਘ ਜੀ, ਜਿਹੜੇ ਕਿ ਇਸ ਵਰਕਸ਼ਾਪ ਦੇ ਕਹਿ ਲਓ ਕਲਾਕਾਰ ਨੇ। ਕਲਾਕਾਰ ਮੈਂ ਤਾਂ ਸ਼ਬਦ ਵਰਤ ਰਿਹਾ ਕਿਉਂਕਿ ਜਿਹਦੇ ਹੱਥ ਦੇ ਵਿੱਚ ਕੋਈ ਵੀ ਕਲਾ ਹੁੰਦੀ ਹੈ, ਉਹ ਕਲਾਕਾਰ ਹੀ ਹੁੰਦਾ ਹੈ। ਮਕੈਨਿਕ ਕਹਿ ਲਓ, ਕਲਾਕਾਰ ਕਹਿ ਲਓ।
ਜੀ।
ਗੱਲ ਇਹ, ਸਾਡੇ ਕੋਲ ਪਹਿਲਾਂ ਕੰਮ ਰਿਪੇਅਰ ਦਾ ਜ਼ਿਆਦਾ ਸੀਗਾ।
ਅੱਛਾ ਜੀ,
ਹੁਣ ਅਸੀਂ ਰਿਪੇਅਰ ਤੋਂ ਹਟ ਕੇ ਪਿੱਛੇ ਮਤਲਬ ਨਵੇਂ ਸੰਦਾਂ ਦੇ ਵੱਲ ਆ ਰਹੇ ਹਾਂ।
ਠੀਕ ਹੈ ਜੀ।
ਤੇ ਜਿੰਨਾ ਫਰਮਾ ਜਾਂ ਜੋ ਕੰਮ ਆਪਾਂ ਆਪਦੇ ਹੱਥੀਂ ਕਰਨਾ ਸਾਰਾ, ਵੀ ਇਹ ਨਹੀਂ ਆਪਾਂ ਕਿਸੇ ਦੀ ਨਕਲ ਮਾਰਨੀ ਹੈ ਜਾਂ ਇਹ ਹੈ ਵੀ ਆਪਾਂ ਆਪਦੇ ਸੋਧ ਨਾਲ, ਆਪਦੇ ਦਿਮਾਗ ਨਾਲ।
ਚਲੋ ਠੀਕ ਹੈ ਜੀ, ਠੀਕ ਹੈ ਜੀ,
ਸਪਰੇਅ ਵਾਲੀ ਟੈਂਕੀ ਅਸੀਂ ਇਹਨਾਂ ਤੋਂ ਹੀ ਬਣਾਈ ਹੈ, ਟਰਾਲੀ ਵੀ
ਠੀਕ ਹੈ ਜੀ,
ਹੂੰ ਇੱਕ ਤੋਂ ਇੱਕ
ਇਹਨਾਂ ਤੋਂ ਹੀ ਬਣਾਈ।
ਠੀਕ ਹੈ ਜੀ,
ਇੱਕ ਤੋਂ ਲੈ ਕੇ ਸੰਦ ਜਿੰਨੇ ਵੀ ਟੋਟਲ ਸਾਰੇ ਸੰਦ ਤਿਆਰ ਹੁੰਦੇ ਆ ਤੇ ਨਵੇਂ ਹੁਣ ਸ਼ੁਰੂ ਕਰਦੇ ਆ ਤਿਆਰ।
ਠੀਕ ਹੈ ਜੀ। ਇਹ ਕਿਹੜੇ ਟਰੈਕਟਰ ਦੇ? ਜੌਂਡੀਅਰ ਦੇ ਆ ਜੀ?
ਇਹ ਇਹ ਹੌਲੈਂਡ ਮਗਰ ਪਾ ਲਓ, ਇਹ ਰੰਗ ਦਾ ਹਿਸਾਬ ਕਲਰ ਦਾ।
ਜੌਂਡੀਅਰ ਪਾ ਲਓ ਜੀ, ਹੌਲੈਂਡ ਪਾ ਲਓ।
ਹਾਂਜੀ,
ਹਾਂਜੀ
ਅੱਛਾ
ਵੀ ਹੌਲੈਂਡ ਵਾਲਾ ਨੀਲਾ ਕਰਾ ਲੈਂਦਾ ਹੈ, ਜੌਂਡੀਅਰ
ਹਾਂਜੀ ਹਾਂਜੀ।
ਅੱਛਾ, ਰੰਗ ਦਾ ਹਿਸਾਬ ਹੈ। ਠੀਕ ਹੈ, ਠੀਕ ਹੈ,
ਨਹੀਂ, ਕੁਛ ਜੌਂਡੀਅਰ ਦਾ ਤਾਂ ਹੌਲੈਂਡ ਦੀ ਘੋੜੀ ਦਾ ਵੀ ਫਰਕ ਹੈ। ਇਹ ਦੋ ਹਜ਼ਾਰ ਤਿੰਨ ਦੇ ਵਿੱਚ ਆਪਾਂ ਵਰਕਸ਼ਾਪ ਕੀਤੀ ਸੀ।
ਠੀਕ ਹੈ ਜੀ ਜੀ।
ਸਭ ਤੋਂ ਸ਼ੁਰੂਆਤ ਬਾਈ ਵੀਰ ਸਿੰਘ ਨੇ ਕੀਤੀ ਸੀ। ਸਭ ਤੋਂ ਪਹਿਲਾਂ ਟਰਾਲੀ ਇਹਨਾਂ ਨੂੰ ਬਣਾ ਕੇ ਦਿੱਤੀ ਸੀ।
ਠੀਕ ਹੈ ਜੀ,
ਹਾਂਜੀ, ਉਸ ਤੋਂ ਬਾਅਦ ਅਸੀਂ ਸੰਦ ਸਾਰੇ ਮਤਲਬ ਬਣਾਏ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਕੰਮ ਸਾਡਾ ਕੋਲੇ ਭਾਵੇਂ ਰਾਤ ਨੂੰ ਬਾਰਾਂ ਵਜੇ ਆਵੇ, ਭਾਵੇਂ ਇੱਕ ਵਜੇ ਆਵੇ, ਭਾਵੇਂ ਦੋ ਵਜੇ ਆਵੇ, ਉਹ ਅਸੀਂ ਕਰਕੇ ਦੇਣਾ ਅਸੀਂ ਤਿਆਰ ਉਹ ਅਸੀਂ।
ਕਰਨਾ ਹੀ ਪੈਣਾ ਉਹ। ਕਿਆ ਬਾਤਾਂ, ਨਹੀਂ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਇਹ ਨਹੀਂ ਕੋਈ ਮੈਂਬਰ ਮਤਲਬ ਖਰਾਬ ਹੋਊਗਾ ਜਾਂ ਇਹਨਾਂ ਨੂੰ ਕੋਈ ਤਕਲੀਫ ਆਊਗੀ, ਇਹ ਨਹੀਂ।
ਹਾਂਜੀ, ਠੀਕ ਹੈ ਜੀ,
ਨਹੀਂ, ਕਿਸੇ ਵੀ ਗਾਹਕ ਨੂੰ ਨਹੀਂ ਇਹਨੇ ਮਤਲਬ ਅੱਜ ਤੱਕ ਪਰੇਸ਼ਾਨ ਹੋਣ ਦਿੱਤਾ।
ਠੀਕ ਹੈ ਜੀ।
ਇਹ ਸੀ ਪਿੰਡ ਖੁੜੰਜ, ਜ਼ਿਲ੍ਹਾ ਫਾਜ਼ਿਲਕਾ ਬਾਰੇ ਜਾਣਕਾਰੀ।
ਸਾਨੂੰ ਤਾਂ ਪਿੰਡ ਬਹੁਤ ਵਧੀਆ ਲੱਗਾ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਪਿੰਡ ਕਿੱਦਾਂ ਦਾ ਲੱਗਿਆ ਤੇ ਤੁਹਾਡੇ ਕੀ ਵਿਚਾਰ ਨੇ। ਕਮੈਂਟ ਕਰਕੇ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਜੇਕਰ ਕੋਈ ਸੁਝਾਅ ਦੇਣਾ ਚਾਹੁੰਦਾ ਤਾਂ ਉਹ ਵੀ ਦੇ ਸਕਦਾ ਹੈ। ਤੁਹਾਡੇ ਕਮੈਂਟ ਨੂੰ ਕੱਲੇ-ਕੱਲੇ ਨੂੰ ਪੜ੍ਹਿਆ ਜਾਵੇਗਾ ਸਾਡੇ ਵੱਲੋਂ, ਪਿੰਡ ਖੁੜੰਜ ਦੇ ਲੋਕਾਂ ਵੱਲੋਂ, ਪਿੰਡ ਖੁੜੰਜ ਦੀ ਪੰਚਾਇਤ ਵੱਲੋਂ, ਮੈਂਬਰ ਸਾਹਿਬਾਨਾਂ ਵੱਲੋਂ ਤੇ ਸਾਰਿਆਂ ਵੱਲੋਂ ਤੁਹਾਡੇ ਕਮੈਂਟ ਪੜ੍ਹੇ ਜਾਣਗੇ। ਜੇਕਰ ਕੋਈ ਸੁਝਾਅ ਦੇਣਾ ਚਾਹੁੰਦਾ ਤਾਂ ਉਹ ਵੀ ਦੇ ਸਕਦਾ ਹੈ। ਜੇਕਰ ਕੋਈ ਵੈਸੇ ਕੋਈ ਗੱਲ, ਆਪਣੇ ਵਿਚਾਰ ਤੁਸੀਂ ਸਾਂਝੇ ਕਰਨੇ ਇਸ ਪਿੰਡ ਬਾਰੇ ਤਾਂ ਲਾਜ਼ਮੀ ਕਰੋ। ਦੋਸਤੋ, ਸਾਨੂੰ ਇੱਕ ਵੀਡੀਓ ਬਣਾਉਣ ਤੇ ਬੜੀ ਮਿਹਨਤ ਲੱਗਦੀ ਹੈ, ਬੜਾ ਸਮਾਂ ਲੱਗਦਾ ਹੈ, ਪਰ ਤੁਹਾਡਾ ਇੱਕ ਸੈਕਿੰਡ ਵੀ ਨਹੀਂ ਲੱਗਦਾ ਇਸ ਵੀਡੀਓ ਨੂੰ ਲਾਈਕ ਕਰਨ ਤੇ ਤੇ ਸ਼ੇਅਰ ਕਰਨ ਤੇ। ਕਿਰਪਾ ਕਰਕੇ ਇੰਨਾ ਕੁ ਸਾਡੀ ਮਿਹਨਤ ਦਾ ਫਲ ਸਾਨੂੰ ਦੇ ਦਿਆ ਕਰੋ ਕਿ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਦੱਬ ਕੇ ਸ਼ੇਅਰ ਕਰ ਦਿਓ। ਆਪੋ ਆਪਣੇ ਪਿੰਡ ਦਾ, ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖਣਾ ਕਮੈਂਟਾਂ 'ਚ, ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਪਿੰਡ ਵੀ ਅਸੀਂ ਜਲਦ ਪਹੁੰਚਾਂਗੇ। ਆਪਣੇ ਪਿੰਡ ਦੀ ਇਸੇ ਤਰ੍ਹਾਂ ਜੇਕਰ ਤੁਸੀਂ ਕਵਰੇਜ ਕਰਵਾਉਣਾ ਚਾਹੁੰਦੇ ਹੋ, ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਖਾਸੀਅਤ ਹੈ ਤਾਂ ਕਿਰਪਾ ਕਰਕੇ ਸਾਡੇ ਨਾਲ ਸੰਪਰਕ ਲਾਜ਼ਮੀ ਕਰੋ। ਸਕਰੀਨ ਤੇ ਸਾਡਾ WhatsApp number ਵੀ ਚੱਲ ਰਿਹਾ ਹੋਵੇਗਾ। ਬਾਕੀ ਕਮੈਂਟ ਕਰਕੇ ਵੀ ਤੁਸੀਂ ਆਪਣੇ ਵਿਚਾਰ ਜਿਹੜੇ ਦੇ ਸਕਦੇ ਹੋ, ਦੱਸ ਸਕਦੇ ਹੋ ਸਾਨੂੰ ਆਪਣੇ ਪਿੰਡ ਬਾਰੇ। ਬਹੁਤ ਬਹੁਤ ਧੰਨਵਾਦ ਜੀ।